ਸੋਚਦੇ ਵੀ ਨਹੀਂ ਸਾਡੇ ਨਾਲ ਫੋਟੋ ਤੇ ਹੋਇਆ ਨਹੀਂ ਅਸੀਂ
ਆ ਜਾ ਮਣਾ ਚੈੱਕ ਕਰਾ ਦੇ। ਕਰਦਾ ਵੀਰੇ, ਹਜੇ ਨਾਲ ਹੀ ਆ, ਕਰਦਾ।
ਇਹ ਨਾ ਜੀ ਬਸੰਤ ਪੰਚਮੀ ਨੂੰ ਲੈ ਕੇ ਤੇ ਸਰਕਾਰ ਦੀਆਂ ਹਦਾਇਤਾਂ ਮੁਤਾਬਕ ਜਿਹੜੀ ਚਾਈਨਾ ਡੋਰ ਆ ਉਹਦਾ ਬਾਈਕਾਟ ਕਰਨ ਲਈ ਕਿਹਾ ਗਿਆ ਤੇ ਲੋਕਾਂ ਨੂੰ ਵੀ ਹਦਾਇਤ ਅਸੀਂ ਕਰਦੇ ਹਾਂ। ਤੇ ਉਸ ਦੇ ਸੰਬੰਧ ਦੇ ਵਿੱਚ ਅਸੀਂ ਕੱਲ੍ਹ ਰੇਡਾਂ ਕੀਤੀਆਂ ਸੀਗੀਆਂ ਸਾਰੇ ਬਾਜ਼ਾਰ ਦੇ ਵਿੱਚ ਵੱਖ ਵੱਖ ਦੁਕਾਨਾਂ 'ਤੇ। ਤੇ ਉਹ ਰੇਡ ਦੇ ਦੌਰਾਨ ਸਾਨੂੰ ਇਨਫੋਰਮੇਸ਼ਨ ਮਿਲੀ ਸੀਗੀ ਵੀ ਉਮੇਸ਼ ਕੁਮਾਰ ਆ ਪੁੱਤਰ ਲਾਲ ਚੰਦ ਪ੍ਰਸ਼ਾਦ, ਇਹ ਨਾਭੇ ਦਾ ਰਹਿਣ ਵਾਲਾ, ਵੀ ਇਹ ਚਾਈਨਾ ਡੋਰ ਵੇਚਣ ਦਾ ਕੰਮ ਕਰਦਾ। ਤੇ ਇਹਦੇ ਅਸੀਂ ਰੇਡ ਕੀਤੀ ਸੀ ਤੇ ਇਹਦੇ ਕੋਲੋਂ ਸਾਨੂੰ ਬਿਆਲੀ ਫੁੱਟ ਚਾਈਨਾ ਡੋਰ ਦੇ ਸੀਗੇ ਤੇ ਇਹਦੇ ਸੰਬੰਧ ਦੇ ਵਿੱਚ ਅਸੀਂ ਇਹ 'ਤੇ ਐਫ I R ਕੀਤੀ ਸੀਗੀ।
ਕਾਹਦਾ ਕੰਮ ਕਰਦਾ ਜੀ?
ਇਹ ਮੁੰਡਾ ਬਸ ਵੀ ਵੈਸੇ ਤਾਂ ਪ੍ਰਾਈਵੇਟ ਕੰਮ ਕਰਦਾ, ਬਟ ਹੁਣ ਆਹ ਜਿਵੇਂ ਬਸੰਤ ਪੰਚਮੀ ਚੱਲ ਰਹੀ ਆ ਤਾਂ ਉਹਦੇ ਕਰਕੇ ਇਹਨੇ ਚਾਈਨਾ ਡੋਰ ਵੇਚਣ ਦਾ ਕੰਮ ਸ਼ੁਰੂ ਕੀਤਾ ਸੀ।
ਕੋਈ ਦੁਕਾਨ ਦਕੂਨ ਆ ਜਾਂ ਕਾਹਦਾ, ਕਿ- ਕਿੱਥੇ ਕਰਦਾ ਸੀ ਕੰਮ?
ਨਹੀਂ, ਇਹਦੀ ਦੁਕਾਨ ਨਹੀਂ ਹੈਗਾ ਜੀ, ਇਹ ਤੁਰ ਫਿਰ ਕੇ ਹੀ ਚਾਈਨਾ ਡੋਰ ਵੇਚਦਾ ਸੀਗਾ।
ਹੁਣ ਕੀ ਕਾਰਵਾਈ ਕਰਦਾ ਕੀਤੀ?
ਇਹ 'ਤੇ ਜੀ ਐਫ ਆਈ ਆਰ ਦਿੱਤੀ ਅਸੀਂ ਦੋ ਸੌ ਤੇਈ ਬੀ ਐਨ ਐਸ ਦੇ ਤਹਿਤ।
ਹੁਣ ਤੱਕ ਕਿੰਨੇ ਜਿਹੜੇ ਹੈਗੇ ਉਹ ਚੈਨਲ ਦੇ ਪ੍ਰਾਪਤ ਕੀਤੇ
ਹੁਣ ਤੱਕ ਜੀ ਅਸੀਂ ਤਿੰਨ ਵੱਖ-ਵੱਖ ਐਫ ਆਈ ਆਰ ਦਿੱਤੀਆਂ ਤੇ ਕਰੀਬ ਸੌ ਦੇ ਕਰੀਬ ਅਸੀਂ ਇਹਨਾਂ ਤੋਂ ਚਾਈਨਾ ਡੋਰ ਦੇ ਵਿੱਚ ਬਰਾਮਦ ਕੀਤੇ ਨੇ ਤੇ ਬਾਕੀ ਵੀ ਰੇਡਾਂ ਜਾਰੀ।
ਕਿਸ ਤਰ੍ਹਾਂ ਦੇਖਦੇ ਹੋ ਜਿਹੜਾ ਕਾਨੂੰਨੀ ਸਖਤ ਜੋ ਹਾਜ਼ਰ ਜਮਾਤ ਹੈ, ਉਹਦੇ ਕਰਕੇ ਵੀ ਜਿਹੜਾ ਹੈਗਾ ਵੀ ਠੱਲ ਨਹੀਂ ਪਾਈ ਜਾ ਰਹੀ?
ਇਹ ਵੀ ਬਹੁਤ ਵੱਡਾ ਰੀਜ਼ਨ ਆ ਜੀ ਵੀ ਜਿਹੜਾ ਬੇਲੇਬਲ ਅਫੈਂਸ ਆ ਇਹ, ਉਹਦੇ ਕਰਕੇ ਵੀ ਥੋੜ੍ਹਾ ਜਿਹਾ ਵੀ ਹੈਗੀ ਆ ਇਹ। ਅਦਰਵਾਈਜ਼ ਜੇ ਇਹਨਾਂ ਨੂੰ ਵੀ ਜੇਲ੍ਹ ਜਾਣ ਇਹ ਤਾਂ ਇੱਦਾਂ ਦਾ ਕੋਈ ਕੋਈ ਵਿਵਸਥਾ ਹੋਵੇ ਤਾਂ ਇਹਦੇ ਵਿੱਚ ਜ਼ਿਆਦਾ ਠੱਲ ਪੈਣੀ ਹੈ ਸਾਫ਼।
ਚੇਤਾਵਨੀ ਕੀ ਦੇਣਾ ਚਾਹੁੰਦੇ ਹੋ ਦੁਕਾਨਦਾਰ?
ਦੇਖੋ ਜੀ, ਚੇਤਾਵਨੀ ਵੀ ਹੈ, ਇੱਕ ਮੇਰੀ ਹਦਾਇਤ ਵੀ ਹੈ ਵੀ ਚਾਈਨਾ ਡੋਰ ਕਰਕੇ ਆਪਾਂ ਨਿਊਜ਼ ਵੀ ਦੇਖ ਰਹੇ ਹਾਂ ਵੀ ਇੱਕ ਤਾਂ ਬੱਚੇ ਦੀ ਡੈਥ ਹੋ ਗਈ ਸੀਗੀ, ਕਰੰਟ ਲੱਗ ਗਿਆ ਸੀਗਾ, ਅਤੇ ਕਈ ਜਿਹੜੇ ਬੇਜ਼ੁਬਾਨ ਪੰਛੀ ਨੇ ਉਹਨਾਂ ਦੇ ਕਿਸੇ ਦੇ ਪਰ ਕੱਟ ਜਾਂਦੇ ਨੇ ਜਾਂ ਕਿਸੇ ਦੇ ਗਰਦਨ ਵੱਢ ਜਾਂਦੀ ਹੈ। ਕਈ ਜਿਹੜੇ ਟੂ ਵੀਲਰ 'ਤੇ ਘੁੰਮਣ ਵਾਲੇ ਨੇ ਉਹਨਾਂ ਦੇ ਗਲੇ ਦੇ ਵਿੱਚ ਵੀ ਲੱਗ ਜਾਂਦੀ ਹੁੰਦੀ ਚਾਈਨਾ ਡੋਰ। ਸੋ ਸਾਰਿਆਂ ਨੂੰ ਹਦਾਇਤ ਆ ਮੇਰੀ ਵੀ ਤਿਉਹਾਰ ਆ, ਉਹਨੂੰ ਧਾਗੇ ਦੀ ਜਿਹੜੀ ਡੋਰ ਆ ਉਹਦੇ ਨਾਲ ਮਨਾਇਆ ਜਾਵੇ। ਜੇ ਕੋਈ ਵੇਚਦਾ ਕਰਦਾ ਜਾਂ ਕੋਈ ਉਡਾ ਵੀ ਰਿਹਾ ਤਾਂ ਉਹਦੇ ਸੰਬੰਧੀ ਸਾਨੂੰ ਇਨਫੋਰਮੇਸ਼ਨ ਦਿੱਤੀ ਜਾਵੇ ਤਾਂ ਵੀ ਉਹਨੂੰ ਆਪਾਂ ਵੱਧ ਤੋਂ ਵੱਧ ਇਸ ਚਾਈਨਾ ਡੋਰ 'ਤੇ ਠੱਲ੍ਹ ਪਾ ਸਕੀਏ।
ਜੋ ਅਹ, ਉਡਾਊਗਾ ਪਤੰਗ ਚਾਈਨਾ ਡੋਰ ਨਾਲ, ਉਹ 'ਤੇ ਵੀ ਕਾਰਵਾਈ ਹੋਊ?
ਉਹਤੇ ਵੀ ਕਾਰਵਾਈ ਕੀਤੀ ਜਾਊਗੀ, ਉਹ ਵੀ ਦੋਸ਼ੀ ਹੋਊਗਾ।
ਪੇਰੈਂਟਸ ਨੂੰ ਕੀ ਮੈਸੇਜ ਦਿੰਦੇ?
ਪੇਰੈਂਟਸ ਨੂੰ ਮੈਸੇਜ ਇਹੀ ਹੈ ਜੀ ਵੀ ਇਹਨੂੰ ਜਿੰਨੇ ਵੀ ਆਪਣੇ ਬੱਚੇ ਨੇ ਉਹਨਾਂ ਨੂੰ ਗਾਈਡ ਕਰੋ, ਉਹਨਾਂ ਦੀਆਂ ਇੰਨੀਆਂ ਵੀ ਨਾ ਗੱਲਾਂ ਮੰਨੋ। ਜੇ ਮੋਸਟਲੀ ਅਸੀਂ ਕਈਆਂ ਤੋਂ ਸੁਣਦੇ ਹਾਂ ਵੀ ਬੱਚੇ ਸਾਡੇ ਜਿੱਦ ਕਰਦੇ ਨੇ, ਸੋ ਉਹ ਪੇਰੈਂਟਸ ਨੂੰ ਵੀ ਮੇਰੀ ਹਦਾਇਤ ਆ ਵੀ ਜੇ ਇੱਦਾਂ ਦੀ ਕੋਈ ਸਾਨੂੰ ਸ਼ਿਕਾਇਤ ਆਈ ਤਾਂ ਅਸੀਂ ਪੇਰੈਂਟਸ ਨੂੰ ਵਿੱਚ ਐਫ ਆਈ ਆਰ ਦੇ ਦੇਵਾਂਗੇ।